ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਚੌਥਾ। ਹਰ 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 ਨਾਮ ਜਪਾਹ, ਗੁਰਮੁਖ ਨਾਮ ਸਦਾ ਲੈ ਲਾਹ। ਹਰ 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 ਭਗਤ ਦ੍ਰਿੜਾਵਹੁ, ਹਰ ਹਰ ਨਾਮ ਉਮਾ ਰਾਮ। ਹਰ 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 ਨਾਮ ਜਪਾਹ, ਗੁਰਮੁਖ ਨਾਮ ਸਦਾ ਲੈ ਲਾਹ। ਹਰ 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 ਭਗਤ ਦ੍ਰਿੜਾਵਹੁ, ਹਰ ਹਰ ਨਾਮ ਉਮਾ ਰਾਮ। ਹਰ ਹਰ ਨਾਮ ਦਿਆਲ ਧਿਆਹ, ਹਰ ਕੈ ਰੰਗ ਸਦਾ ਗੁਣ ਗਾਹ। ਹਰ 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 ਜਸ ਘੂਮਰ ਪਾਵਹੁ, ਮਿਲ ਸਤ ਸੰਗ ਉਮਾ ਰਾਮ। ਆਓ ਸਖੀ ਹਰ ਮੇਲ ਮਿਲਾਹ, ਸੁਣ ਹਰ ਕਥਾ ਨਾਮ ਲੈ ਲਾਹ। ਹਰ ਹਰ ਕਿਰਪਾ ਧਾਰ ਗੁਰ ਮੇਲਹੁ, ਗੁਰ ਮਿਲਿਐ ਹਰ ਉਮਾ ਰਾਮ। ਹਰ ਕੀਰਤ ਜਸ ਅਗਮ ਅਥਾਹ, ਖਿਨ ਖਿਨ ਰਾਮ ਨਾਮ ਗਾਵਹ। ਮੋ ਕੋ ਧਾਰ ਕਿਰਪਾ ਮਿਲੀਐ ਗੁਰ ਦਾਤੇ, ਹਰ ਨਾਨਕ ਭਗਤ ਉਮਾ ਰਾਮ।
ਹਰ ਕੀਰਤ ਜਸ ਅਗਮ ਅਥਾਹ, ਖਿਨ ਖਿਨ ਰਾਮ ਨਾਮ ਗਾਵਹ। ਮੋ ਕਉ ਧਾਰ ਕਿਰਪਾ ਮਿਲੀਐ ਗੁਰ ਦਾਤੇ, ਹਰ ਨਾਨਕ ਭਗਤ ਉਮਾ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਾਰ ਅਕਾਲ ਦੇ ਤੇ ਫਤਿਹ। ਗੁਰਪੰਥ ਖਾਲਸੇ ਦੀ ਦਿਨੋ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।